ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਯੋਗਾਂ ਦੀ ਦਾ ਭਾਗ 11ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਹਰਲੀਨ, ਫਿਰ ਕੀ ਆ, ਇਉਂ ਮਨਾ ਕਿਉਂ ਕਰ ਰਹੇ ਹੋ? ਤੁਹਾਡਾ ਦਿਲ ਨਹੀਂ ਕਰਦਾ ਆਪਣੇ ਭਰਾ ਗੁਰਨਾਮ ਵਾਂਗੂ ਵਧੀਆ ਜ਼ਿੰਦਗੀ ਜਿਉਣ ਦਾ? ਉਹਨਾਂ ਵੱਲ ਦੇਖੋ, ਉਹਨਾਂ ਵੀ ਕਿਸੇ ਟਾਈਮ ਛੋਟੇ ਜਿਹੇ ਅਹੁਦੇ ਤੋਂ ਹੀ ਨੌਕਰੀ ਸ਼ੁਰੂ ਕੀਤੀ ਸੀ ਤੇ ਅੱਜ ਦੇਖੋ ਉਹ ਕਿੱਥੇ ਪਹੁੰਚ ਗਏ ਨੇ। ਉਹ ਤਾਂ ਸ਼ੁਕਰ ਕਰ ਉਹ ਸ਼ਹਿਰ 'ਚ ਰਹਿ ਕੇ ਵੀ ਆਪਣਾ ਪਿੱਛਾ ਨਹੀਂ ਭੁੱਲੇ, ਨਹੀਂ ਤਾਂ ਅੱਜ ਕੱਲ੍ਹ ਕੌਣ ਕਿਸ ਬਾਰੇ ਇੰਨਾ ਕਿੱਥੇ ਸੋਚਦਾ ਆ। ਤੇਰੇ ਭਰਾ ਭਰਜਾਈ ਦੋਵੇਂ ਉਹ ਤੇਰਾ ਕਿੰਨਾ ਕਰਦੇ ਆ, ਸ਼ਾਇਦ ਇਹ ਗੱਲ ਤਾਂ ਤੈਨੂੰ ਪਤਾ ਹੀ ਨਹੀਂ। ਇਹ ਫਾਰਮ ਵੀ ਮੈਨੂੰ ਗੁਰਨਾਮ ਭਾਜੀ ਹੀ ਦੇ ਕੇ ਗਏ ਸੀ ਤੇਰੇ ਲਈ। ਦੂਜੀ ਗੱਲ ਇਹ ਹੈ ਕਿ ਮੈਂ ਵੀ ਤੁਹਾਨੂੰ ਇੱਦਾਂ ਸਾਰੀ ਜ਼ਿੰਦਗੀ ਡੰਗਰਾਂ ਨਾਲ ਡੰਗਰ ਨਹੀਂ ਹੋਣ ਦੇ ਸਕਦੀ। ਮੇਰੇ ਲਈ ਨਾ ਸਹੀ, ਸਾਡੀ ਆਉਣ ਵਾਲੀ ਜ਼ਿੰਦਗੀ ਲਈ ਤਾਂ ਕੁਝ ਸੋਚੋ। ਕਾਲਾ, ਪਰ ਮੈਂ ਕਿਵੇਂ ਕਰੂੰ ਇਹ ਸਭ ਕੁਝ ਇਕੱਲਾ? ਹਰਲੀਨ, ਲੈ ਦੱਸ ਤੂੰ ਇਕੱਲਾ ਕਿਉਂ ਆ? ਟੀਚਰ ਕਦ ਕੰਮ ਆਊ ਤੁਹਾਡੇ? ਆਪਣੇ ਇਸ਼ਾਰਾ ਕਰਦੇ ਹੋਏ ਕਹਿਣ ਲੱਗੀ। ਕਾਲਾ, ਫੇਰ ਤਾਂ ਠੀਕ ਆ, ਪਰ ਮੈਂ ਪੜ੍ਹਿਆ ਕਦ ਤੇ ਕਿੱਦਾਂ ਕਰੂੰਗਾ? ਹਰਲੀਨ, ਤੂੰ ਸਭ ਦੀ ਟੈਨਸ਼ਨ ਨਾ ਲੈ, ਇਹ ਮੇਰੀ ਜ਼ਿੰਮੇਵਾਰੀ ਆ ਤੈਨੂੰ ਪੜ੍ਹਾਉਣਾ ਤੇ ਇਸ ਕਾਬਲ ਬਣਾਉਣਾ ਕਿ ਤੂੰ ਟੈਸਟ 'ਚੋਂ ਪਾਸ ਹੋ ਸਕੇ। ਕਾਲਾ, ਫਿਰ ਤਾਂ ਮੈਂ ਇੱਕ ਵਾਰੀ ਜ਼ਰੂਰ ਕੋਸ਼ਿਸ਼ ਕਰਾਂਗਾ, ਪਰ ਜੇ ਮੈਂ ਫੇਲ ਹੋ ਗਿਆ ਮੇਰੇ 'ਤੇ ਗੁੱਸਾ ਨਾ ਕਰਿਓ। ਹਰਲੀਨ, ਲੈ ਦੱਸ, ਪਹਿਲਾਂ ਹੀ ਫੇਲ ਹੋਣ ਦੀਆਂ ਗੱਲਾਂ ਕਰ ਰਿਹਾ ਆ, ਮੈਂ ਕਿਉਂ ਗੁੱਸਾ ਕਰੂੰਗੀ? ਪਤਾ ਕੋਸ਼ਿਸ਼ ਕਰਕੇ ਹਾਰ ਜਾਣਾ 100 ਗੁਣਾ ਬਿਹਤਰ ਹੁੰਦਾ ਬਿਨਾਂ ਕੋਸ਼ਿਸ਼ ਕੀਤੇ ਹੀ ਹਾਰ ਮੰਨ ਜਾਣ ਨਾਲੋਂ। ਤੇ ਨਾਲੇ ਮੇਰੇ ਹੁੰਦੇ ਹੋਏ ਤੁਸੀਂ ਕਿਵੇਂ ਫੇਲ ਹੋ ਜਾਓਗੇ? ਤੁਸੀਂ ਕੋਈ ਚਿੰਤਾ ਨਾ ਕਰੋ, ਮੈਂ ਹਾਂ ਤੇਰੇ ਨਾਲ ਹਰ ਕਦਮ 'ਤੇ। ਬਾਬਾ ਜੀ ਨੂੰ ਯਾਦ ਕਰਕੇ ਤੁਸੀਂ ਬਸ ਸਾਈਨ ਕਰ ਦਿਓ। ਕਾਲੇ ਨੇ ਫਿਰ ਹਰਲੀਨ ਤੋਂ ਪੈਨ ਫੜਿਆ ਤੇ ਸਾਈਨ ਕਰ ਦਿੱਤੇ। ਹਰਲੀਨ, ਹੁਣ ਬਣੀ ਨਾ ਗੱਲ ਮੇਰੇ ਬੁੱਗੇ। ਅੱਛਾ ਟਾਈਮ ਕਿੰਨਾ ਹੋ ਗਿਆ? ਉਸਨੇ ਕਾਲੇ ਦੀ ਘੜੀ ਵੱਲ ਇਸ਼ਾਰਾ ਕਰਦੇ ਹੋਏ ਪੁੱਛਿਆ। ਕਾਲਾ, 12 ਵੱਜਣ ਲੱਗੇ ਆ ਜੀ। ਹਰਲੀਨ, ਸੱਚੀ ਲੇਟ ਹੋ ਗਏ ਆਪਾਂ ਤਾਂ, ਫਿਰ ਚੱਲ ਹੁਣ ਜਲਦੀ ਕਰ। ਹਰਲੀਨ ਨੇ ਵੇਟਰ ਨੂੰ ਆਵਾਜ਼ ਮਾਰੀ, ਉਹ ਬਿੱਲ ਲੈ ਕੇ ਆਇਆ ਤੇ ਬਿੱਲ ਦੇ ਕੇ ਉਹ ਕਾਲੇ ਨੂੰ ਨਾਲ ਲੈ ਕੇ ਜਲਦੀ ਕੈਫੇ 'ਚੋਂ ਬਾਹਰ ਨਿਕਲ ਗਈ। ਕਾਲਾ, ਓਹੋ ਮੈਨੂੰ ਵੀ ਦੱਸੋ ਕਿੱਥੇ ਖਿੱਚੀ ਜਾਈ ਜਾ ਰਹੇ ਹੋ ਮੈਨੂੰ? ਹਰਲੀਨ ਆਪਣੇ ਪਰਸ 'ਚੋਂ 2 ਮੂਵੀ ਟਿਕਟ ਕੱਢ ਕੇ ਦਿਖਾਉਂਦੇ ਹੋਏ, ਇੱਥੇ ਹੁਣ ਚਲੋ ਜਲਦੀ, ਆਪਾਂ ਲੇਟ ਨਾ ਹੋ ਜਾਈਏ। ਕਾਲਾ, ਲੈ ਇਹ ਚੰਗੀ ਗੱਲ ਆ, ਐਵੇਂ ਬਿਨਾਂ ਮਤਲਬ ਆਪਾਂ ਖਰਚਾ ਕਰੀ ਜਾਂਦੇ ਹਾਂ। ਹਰਲੀਨ, ਲੈ ਕੁਝ ਨਹੀਂ ਹੁੰਦਾ। ਫਿਰ ਉਹ ਗੱਲਾਂ ਕਰਦੇ ਕਰਦੇ ਮਾਲ ਪਹੁੰਚ ਗਏ। ਕਾਲਾ ਪਾਰਕਿੰਗ 'ਚ ਸਕੂਟਰ ਲਗਾ ਕੇ ਆਇਆ ਤਾਂ ਹਰਲੀਨ ਮਾਲ ਦੇ ਡੋਰ 'ਤੇ ਖੜ੍ਹੀ ਉਸਦਾ ਇੰਤਜ਼ਾਰ ਕਰ ਰਹੀ ਸੀ। ਕਾਲਾ ਜਦ ਉਸਦੇ ਕੋਲ ਆਇਆ ਤਾਂ ਹਰਲੀਨ ਨੇ ਉਸਦਾ ਹੱਥ ਫੜਦੇ ਹੋਏ ਕਿਹਾ, ਚੱਲੀਏ ਜੀ ਫਿਰ ਅੰਦਰ। ਕਾਲਾ ਤੇ ਹਰਲੀਨ ਦੋਵੇਂ ਹੱਥਾਂ 'ਚ ਹੱਥ ਪਾਈ ਅੰਦਰ ਆਏ ਤੇ ਸਿਨੇਮਾ ਹਾਲ ਵਾਲੀ ਸਾਈਡ ਚੱਲ ਪਏ। ਅੰਦਰ ਜਾ ਕੇ ਆਪਣੀ ਸੀਟ ਲੱਭੀ ਤੇ ਦੋਨੋਂ ਬੈਠ ਗਏ।
ਫਿਲਮ ਸ਼ੁਰੂ ਹੋਣ 'ਚ ਥੋੜ੍ਹਾ ਜਿਹਾ ਸਮਾਂ ਰਹਿੰਦਾ ਸੀ। ਹਰਲੀਨ ਕਾਲੇ ਦੀ ਬਾਂਹ 'ਚ ਬਾਂਹ ਪਾ ਕੇ ਉਸਦੇ ਮੋਢੇ 'ਤੇ ਸਿਰ ਰੱਖ ਕੇ ਬੈਠ ਗਈ। ਨਾਲੇ ਦੋਵੇਂ ਬੈਠੇ ਹੱਸੀ ਜਾਣ ਤੇ ਨਾਲੇ ਇੱਕ ਦੂਜੇ ਨਾਲ ਗੱਲਾਂ-ਗੱਲਾਂ 'ਚ ਮਜ਼ਾਕ ਕਰੀ ਜਾਣ। ਨਾਲੇ ਦੋਨੋਂ ਬਸ ਆਪਣੀ ਹੀ ਪਿਆਰ ਦੀ ਦੁਨੀਆ 'ਚ ਖੋਏ ਹੋਏ ਸਨ। ਇੰਟਰਵਲ ਹੋਇਆ ਤਾਂ ਹਰਲੀਨ ਨੇ ਕੁਝ ਖਾਣ ਦੀ ਇੱਛਾ ਜ਼ਾਹਿਰ ਕੀਤੀ। ਕਾਲਾ ਜਾ ਕੇ ਪੌਪਕੌਰਨ ਤੇ ਕੋਲਡ ਡਰਿੰਕ ਲੈ ਆਇਆ। ਹਰਲੀਨ ਨੇ ਆਪਣੀ ਸਟਰਾ ਜਾਣ ਕੇ ਬੁੱਝ ਕੇ ਥੱਲੇ ਸੁੱਟ ਦਿੱਤੀ ਅਤੇ ਫਿਰ ਉਹ ਦੋਵੇਂ ਇੱਕ ਸਟਰਾ ਨਾਲ ਡਰਿੰਕ ਪੀਣ ਲੱਗੇ। ਭਾਵੇਂ ਜ਼ੁਬਾਨੋਂ ਉਹ ਕੁਝ ਵੀ ਨਹੀਂ ਬੋਲ ਰਹੇ ਸਨ, ਪਰ ਅੱਜ ਅੱਖਾਂ ਹੀ ਅੱਖਾਂ 'ਚ ਹਜ਼ਾਰਾਂ ਹੀ ਗੱਲਾਂ ਹੋ ਰਹੀਆਂ ਸਨ। ਅੱਜ ਪਹਿਲੀ ਵਾਰੀ ਉਹ ਦੋਵੇਂ ਇੱਕ ਦੂਜੇ ਦੇ ਇੰਨੇ ਨਜ਼ਦੀਕ ਸਨ। ਕਦੇ ਹਰਲੀਨ ਕਾਲੇ ਨੂੰ ਤੇ ਕਦੇ ਕਾਲਾ ਹਰਲੀਨ ਨੂੰ ਪੌਪਕੌਰਨ ਖਿਲਾ ਰਿਹਾ ਸੀ। ਦੇਖਦੇ ਦੇਖਦੇ ਫਿਲਮ ਵੀ ਖਤਮ ਹੋ ਗਈ। ਅੱਜ ਤਾਂ ਉਹਨਾਂ ਦਾ ਸਮਾਂ ਬਹੁਤ ਹੀ ਵਧੀਆ ਗੁਜ਼ਰਿਆ ਸੀ। ਜਦ ਉਹ ਮਾਲ 'ਚੋਂ ਬਾਹਰ ਆਏ ਤਾਂ ਕਾਲਾ ਕਹਿਣ ਲੱਗਾ, ਹਾਂਜੀ ਹੁਣ ਦੱਸੋ, ਖਤਮ ਸਭ ਕੁਝ ਜਾਂ ਹਲੇ ਵੀ ਕੁਝ ਬਾਕੀ ਆ? ਹਰਲੀਨ, ਇੰਨੀ ਜਲਦੀ ਕਿਵੇਂ? ਮੇਨ ਸਰਪ੍ਰਾਈਜ਼ ਤਾਂ ਹਲੇ ਬਾਕੀ ਆ। ਕਾਲਾ, ਉਹ ਕੀ ਆ ਜੀ? ਹਰਲੀਨ, ਉਸਦੇ ਲਈ ਤੁਹਾਨੂੰ ਮੇਰੇ ਨਾਲ ਚੱਲਣਾ ਪੈਣਾ ਆ। ਕਾਲਾ, ਠੀਕ ਆ ਜੀ, ਬੈਠ ਜਾਓ ਫਿਰ ਪਿੱਛੇ। ਤੇ ਉਹ ਦੋਵੇਂ ਚੱਲ ਪਏ। ਉਹ ਦੋਵੇਂ ਇੱਕ ਕੈਫੇ ਆ ਗਏ ਤੇ ਅੰਦਰ ਆਉਂਦੇ ਹੀ ਕਾਲੇ ਨੂੰ ਹਰਲੀਨ ਨੇ ਇਸ਼ਾਰੇ ਨਾਲ ਉੱਥੇ ਜਾ ਕੇ ਬੈਠਣ ਲਈ ਕਿਹਾ ਤੇ ਹਰਲੀਨ ਆਪ ਕੈਸ਼ ਕਾਊਂਟਰ 'ਤੇ ਗਈ ਤੇ ਕਾਊਂਟਰ ਵਾਲੇ ਅੰਕਲ ਨੂੰ ਕੁਝ ਕਹਿ ਕੇ ਬਾਅਦ 'ਚ ਆ ਕੇ ਛੋਟੇ ਜਿਹੇ ਕੈਬਿਨ 'ਚ ਕਾਲੇ ਕੋਲ ਆ ਕੇ ਬੈਠ ਗਈ। ਕਾਲਾ, ਬੜੀ ਸਜਾਵਟ ਕੀਤੀ ਆ ਇਹਨਾਂ ਨੇ ਤਾਂ, ਲੱਗਦਾ ਅੱਜ ਇਹਨਾਂ ਦਾ ਕੋਈ ਖਾਸ ਦਿਨ ਆ। ਹਰਲੀਨ, ਉਸਨੇ ਬਸ ਸਿਰ ਹਿਲਾ ਕੇ ਹਾਂ 'ਚ ਇਸ਼ਾਰਾ ਕੀਤਾ। ਕੁਝ ਦੇਰ ਬਾਅਦ ਵੇਟਰ ਅੰਦਰ ਕੇਕ ਲੈ ਕੇ ਆਇਆ ਤੇ ਹੋਰ ਖਾਣ ਪੀਣ ਦਾ ਸਮਾਨ ਸੀ। ਜਦ ਕੇਕ ਉਹਨਾਂ ਦੇ ਸਾਹਮਣੇ ਟੇਬਲ 'ਤੇ ਰੱਖਿਆ ਤਾਂ ਹਰਲੀਨ ਦਾ ਕੇਕ ਉੱਪਰ ਨਾਮ ਲਿਖਿਆ ਦੇਖ ਕਾਲਾ ਕਹਿਣ ਲੱਗਾ। ਕਾਲਾ, ਉਹ ਤੇਰਾ ਭਲਾ ਹੋ ਜੇ, ਅੱਜ ਤੁਹਾਡਾ ਹੈਪੀ ਬਰਥਡੇ ਆ, ਮੈਨੂੰ ਦੱਸਿਆ ਕਿਉਂ ਨਹੀਂ? ਮੈਂ ਕੁਝ ਲੈ ਕੇ ਆਉਂਦਾ। ਹਰਲੀਨ, ਕੋਈ ਗੱਲ ਨਹੀਂ ਜੀ, ਮੈਨੂੰ ਕੁਝ ਨਹੀਂ ਚਾਹੀਦਾ, ਤੁਸੀਂ ਆ ਗਏ ਮੇਰੇ ਲਈ ਇੰਨਾ ਹੀ ਬਹੁਤ ਆ। ਕਾਲਾ ਟੇਬਲ 'ਤੇ ਪਏ ਫੁੱਲਦਾਨ 'ਚੋਂ ਫੁੱਲ ਕੱਢ ਕੇ ਹਰਲੀਨ ਵੱਲ ਵਧਾਉਂਦੇ ਹੋਏ ਕਹਿਣ ਲੱਗਾ, ਹੈਪੀ ਬਰਥਡੇ ਜੀ। ਹਰਲੀਨ, thank you. ਬਸ ਸਿਰਫ ਹੈਪੀ ਬਰਥਡੇ ਹੀ, ਮੇਰਾ ਗਿਫਟ? ਕਾਲਾ ਕੁਝ ਸੋਚਦੇ ਹੋਏ, ਇੱਕ ਮਿੰਟ ਜੀ। ਫਿਰ ਖੜ੍ਹਾ ਹੋ ਕੇ ਬਾਹਾਂ ਨੂੰ ਖੋਲ੍ਹ ਕੇ ਕਹਿਣ ਲੱਗਾ, ਹੈਪੀ ਬਰਥਡੇ ਜੀ, ਬਹੁਤ ਬਹੁਤ। ਤੇ ਹਰਲੀਨ ਆ ਕੇ ਘੁੱਟ ਕੇ ਉਸਦੇ ਗਲ ਨਾਲ ਲੱਗ ਗਈ। ਦੋਨੇ ਇੱਕ ਦੂਜੇ ਨੂੰ ਜੱਫੀ ਪਾ ਕੇ ਚੁੱਪਚਾਪ ਕਿੰਨਾ ਟਾਈਮ ਖੜ੍ਹੇ ਰਹੇ। ਚੁੱਪੀ ਨੂੰ ਤੋੜਦੇ ਹੋਏ ਕਾਲਾ ਕਹਿਣ ਲੱਗਾ, ਹਾਂਜੀ ਹੋ ਗਿਆ, ਬਸ ਵੀ ਕਰੋ ਹੁਣ, ਅੱਜ ਬੜਾ ਪਿਆਰ ਆ ਰਿਹਾ। ਜਦ ਕਾਲੇ ਨੇ ਦੇਖਿਆ ਤਾਂ ਹਰਲੀਨ ਦੀਆਂ ਅੱਖਾਂ 'ਚੋਂ ਹੰਝੂ ਵਗ ਰਹੇ ਸਨ। ਉਸਦੇ ਹੰਝੂ ਸਾਫ਼ ਕਰਦੇ ਹੋਏ ਕਾਲਾ ਕਹਿਣ ਲੱਗਾ, ਹਰਲੀਨ: ਨਹੀਂ, ਉਹ ਤਾਂ ਬਸ ਖੁਸ਼ੀ ਦੇ ਮਾਰੇ ਅੱਖਾਂ 'ਚ ਹੰਝੂ ਆ ਗਏ ਸੀ, ਹੋਰ ਕੋਈ ਗੱਲ ਨਹੀਂ ਆ। ਕਾਲਾ: ਪੱਕਾ ਨਾ? ਹਰਲੀਨ: ਹਾਂਜੀ, ਪੱਕਾ। ਕਾਲਾ: ਚਲੋ ਫਿਰ ਆਓ ਕੱਟੀਏ ਜੀ ਆਪਾਂ ਕੇਕ, ਉਸ ਨੂੰ ਹੱਥ ਫੜ ਕੁਰਸੀ 'ਤੇ ਬਿਠਾਉਂਦਿਆਂ ਕਿਹਾ। ਕਾਲੇ ਨੇ ਹਰਲੀਨ ਦੇ ਹੱਥ ਚਾਕੂ ਫੜਾਉਂਦਿਆਂ ਕਿਹਾ, ਲਓ ਕੱਟੋ ਹੁਣ ਕੇਕ। ਤਾਂ ਹਰਲੀਨ ਨੇ ਉਸ ਦਾ ਹੱਥ ਆਪਣੇ ਹੱਥ ਨਾਲ ਫੜਿਆ ਤੇ ਦੋਨਾਂ ਨੇ ਮਿਲ ਕੇ ਕੇਕ ਕੱਟਿਆ। ਕਾਲਾ ਹੈਪੀ ਬਰਥਡੇ ਟੂ you ਗਾ ਰਿਹਾ ਸੀ। ਫਿਰ ਕਾਲੇ ਨੇ ਕੇਕ ਦੀ ਪੀਸ ਚੱਕ ਕੇ ਹਰਲੀਨ ਨੂੰ ਖਵਾਇਆ ਤੇ ਨਾਲ ਹੀ ਉਸ ਦੀਆਂ ਗੱਲ੍ਹਾਂ 'ਤੇ ਵੀ ਲਗਾ ਦਿੱਤਾ। ਫਿਰ ਜਦ ਹਰਲੀਨ ਨੇ ਕਾਲੇ ਨੂੰ ਖਵਾਇਆ ਤਾਂ ਉਸਨੇ ਕਾਲੇ ਦੇ ਮੂੰਹ 'ਤੇ ਮਲ ਦਿੱਤਾ। ਫਿਰ ਬਾਅਦ ਵਿੱਚ ਹੱਥ ਮੂੰਹ ਸਾਫ਼ ਕਰਕੇ ਉਹਨਾਂ ਨੇ ਜੋ ਖਾਣਾ ਪੀਣਾ ਸੀ ਉਹ ਖਾਧਾ ਪੀਤਾ। ਫਿਰ ਜਦ ਕਾਲੇ ਨੇ ਘੜੀ 'ਤੇ ਨਜ਼ਰ ਮਾਰੀ ਤਾਂ 4:30 ਹੋਣ ਵਾਲੇ ਸਨ ਤੇ ਹੁਣ ਬਾਹਰ ਦਿਨ ਵੀ ਢਲ ਰਿਹਾ ਸੀ, ਤਾਂ ਉਸਨੇ ਹਰਲੀਨ ਨੂੰ ਕਿਹਾ, ਹੁਣ ਸਾਨੂੰ ਚੱਲਣਾ ਚਾਹੀਦਾ ਆ। ਗੱਲਾਂ ਬਾਤਾਂ ਕਰਦੇ ਉਹ ਇੱਦਾਂ ਹੀ ਉੱਥੋਂ ਤੁਰ ਪਏ ਤੇ ਹਰਲੀਨ ਸਕੂਟਰ ਪਿੱਛੇ ਕਾਲੇ ਨੂੰ ਜੱਫੀ ਪਾ ਕੇ ਬੈਠ ਗਈ ਤੇ ਉਹ ਚੱਲ ਪਏ। ਰਸਤੇ 'ਚ ਜਦ ਕਾਲੇ ਨੇ ਹਰਲੀਨ ਨੂੰ ਪੁੱਛਿਆ ਕਿ ਤੁਹਾਨੂੰ ਕਿੱਥੇ ਛੱਡਾਂ, ਤਾਂ ਹਰਲੀਨ ਕਹਿਣ ਲੱਗੀ, ਘਰ, ਹੋਰ ਕਿੱਥੇ। ਕਾਲਾ: ਠੀਕ ਆ ਜੀ। ਗੱਲਾਂ ਕਰਦੇ ਕਰਦੇ ਉਹ ਹਰਲੀਨ ਦੇ ਘਰ ਪਹੁੰਚ ਗਏ ਤਾਂ ਕਾਲੇ ਨੇ ਉਸ ਨੂੰ ਹਲੂਣਾ ਮਾਰ ਕੇ ਯਾਦਾਂ ਦੇ ਦਰਿਆ 'ਚੋਂ ਉਸ ਨੂੰ ਬਾਹਰ ਕੱਢ ਲਿਆਂਦਾ। ਹਰਲੀਨ: ਹਾਂ ਕੀ ਹੋ ਗਿਆ, ਰੁਕ ਕਿਉਂ ਗਏ? ਕਾਲਾ: ਤੁਹਾਡਾ ਘਰ ਆ ਗਿਆ ਜੀ। ਹਰਲੀਨ: ਇੰਨੀ ਜਲਦੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਉਤਰਦੇ ਹੋਏ ਕਹਿਣ ਲੱਗੀ। ਕਾਲਾ: ਜਲਦੀ ਆ ਜੀ, ਆਪਾਂ ਨੂੰ ਤੁਰਿਆਂ ਨੂੰ 20 ਮਿੰਟ ਹੋ ਗਏ ਨੇ। ਹਰਲੀਨ: ਅੰਦਰ ਨਹੀਂ ਆਉਣਾ ਫਿਰ, ਨਾਲੇ ਮੰਮੀ ਪਾਪਾ ਨੂੰ ਵੀ ਮਿਲ ਲੈਣਾ। ਕਾਲਾ: ਹੁਣ ਤਾਂ ਮੁਸ਼ਕਿਲ ਆ ਜੀ, ਮੈਂ ਤਾਂ ਪਹਿਲਾਂ ਹੀ ਲੇਟ ਗਿਆ। ਚਲੋ ਕੋਈ ਗੱਲ ਨਹੀਂ, ਹੁਣ ਤਾਂ ਸਿਰੇ ਲਾ ਕੇ ਹੀ ਆਵਾਂਗਾ ਮਿਲਣ ਤੇ ਤੁਹਾਨੂੰ ਨਾਲ ਲੈ ਕੇ ਜਾਣ ਲਈ। ਹਰਲੀਨ: ਹਾਏ, ਮੇਰੇ ਭਾਵੇਂ ਤਾਂ ਚਾਹੇ ਮੈਨੂੰ ਅੱਜ ਹੀ ਲੈ ਚਲੋ ਆਪਣੇ ਨਾਲ। ਕਾਲਾ: ਅੱਛਾ ਜੀ, ਆ ਜਾਓ ਫਿਰ, ਰੋਕਿਆ ਕਿਸ ਨੇ ਆ? ਹਰਲੀਨ: ਕੋਈ ਨਹੀਂ ਜੀ, ਥੋੜ੍ਹਾ ਹੀ ਟਾਈਮ ਆ ਤਾਂ, ਹੁਣ ਤਾਂ ਫਿਰ ਤਾਂ ਮੈਂ ਹਮੇਸ਼ਾ ਲਈ ਹੀ ਤੁਹਾਡੇ ਕੋਲ ਆ ਜਾਣਾ। ਹੁਣ ਮੈਂ ਜਾਵਾਂ? ਕਾਲਾ ਪਿਆਰ ਨਾਲ ਉਸ ਦੇ ਵੱਲ ਦੇਖਦੇ ਹੋਏ ਬੋਲਿਆ, ਹਾਂਜੀ ਜਾਓ ਜੀ। ਹਰਲੀਨ ਹੱਸਦੀ ਹੋਈ, ਮੇਰਾ ਹੱਥ ਤਾਂ ਛੱਡੋਗੇ, ਮੈਂ ਤਾਂ ਹੀ ਜਾਵਾਂਗੀ। ਕਾਲਾ: ਓ ਸੌਰੀ ਜੀ, ਪਤਾ ਹੀ ਨਹੀਂ ਲੱਗਾ। ਹਰਲੀਨ: ਘਰ ਪਹੁੰਚ ਕੇ ਮੈਨੂੰ ਫੋਨ ਕਰ ਦੇਣਾ। ਹੱਸਦੀ ਹੋਈ ਬਾਈ ਕਹਿ ਕੇ ਅੰਦਰ ਚਲੀ ਗਈ ਤੇ ਕਾਲਾ ਪਿੰਡ ਵੱਲ ਨੂੰ ਤੁਰ ਪਿਆ। ਪਿੰਡ ਪਹੁੰਚਣ ਤੱਕ ਸੂਰਜ ਵੀ ਪਿੰਡੋਂ ਬਾਹਰ ਵਾਲੇ ਬੋਹੜ ਪਿੱਛੋਂ ਝਾਤੀਆਂ ਮਾਰਨ ਲੱਗ ਪਿਆ ਸੀ। ਕਾਲੇ ਜਲਦੀ ਨਾਲ ਘਰ ਆ ਕੇ ਕੱਪੜੇ ਬਦਲੇ। ਇਸੇ ਜਲਦੀ ਦੇ ਚੱਕਰ 'ਚ ਉਹ ਹਰਲੀਨ ਨੂੰ ਫੋਨ ਕਰਕੇ ਆਪਣੇ ਘਰ ਪਹੁੰਚ ਜਾਣ ਦਾ ਦੱਸਣਾ ਵੀ ਭੁੱਲ ਗਿਆ ਤੇ ਫਿਰ ਬਾਲਟੀ ਚੱਕ ਜਲਦੀ ਨਾਲ ਡੰਗਰਾਂ ਵੱਲ ਨੂੰ ਤੁਰ ਪਿਆ। ਸਾਰੇ ਕੰਮ ਨਿਬੇੜਦੇ ਨੂੰ ਅੱਜ ਉਸ ਨੂੰ ਹਨੇਰਾ ਹੋ ਗਿਆ ਸੀ। ਉਹ ਦੁੱਧ ਲੈ ਕੇ ਚਰਨੋਂ ਭਾਬੀ ਨੂੰ ਫੜਾਉਣ ਉਹਨਾਂ ਵੱਲ ਨੂੰ ਚੱਲ ਪਿਆ ਤੇ ਲਿਜਾ ਕੇ ਅੰਦਰ ਰਸੋਈ 'ਚ ਢੱਕ ਕੇ ਰੱਖ ਦਿੱਤਾ ਤੇ ਆ ਕੇ ਬਾਹਰ ਮੰਜੇ 'ਤੇ ਬੈਠ ਗਿਆ।
ਕੁਝ ਸਮੇਂ ਬਾਅਦ ਭਾਬੀ ਰੋਟੀ ਲੈ ਕੇ ਆਈ। ਉਸ ਨੂੰ ਫੜਾਉਂਦੇ ਹੋਏ ਕਹਿਣ ਲੱਗੀ, ਵੇ ਕਾਲਿਆ, ਕਿੱਥੇ ਸੀ ਅੱਜ ਸਾਰਾ ਦਿਨ, ਨਜ਼ਰੀ ਨਹੀਂ ਪਿਆ? ਕਾਲਾ, ਭਾਬੀ ਮੈਂ ਉਹ ਸ਼ਹਿਰ ਗਿਆ ਸੀ, ਹਰਲੀਨ ਨੇ ਬੁਲਾਇਆ ਸੀ, ਉਸ ਨੂੰ ਮੇਰੇ ਨਾਲ ਕੋਈ ਕੰਮ ਸੀ। ਚਰਨੋ, ਵੇ ਤੇਰੇ ਨਾਲ ਤਾਂ ਤੈਨੂੰ ਜੰਮਣ ਵਾਲਿਆਂ ਨੂੰ ਨਹੀਂ ਅੱਜ ਤੱਕ ਕੋਈ ਕੰਮ ਪਿਆ। ਮਾਂ ਤਾਂ ਜੰਮ ਕੇ ਮਰ ਗਈ ਤੇ ਪਿਓ ਪਤਾ ਨਹੀਂ ਸਭ ਕੁਝ ਵੇਚ ਵੱਟ ਕੇ ਕਿੱਥੇ ਉੱਜੜ ਗਿਆ, ਤੇ ਉਸ ਨੂੰ ਐਡਾ ਕਿਹੜਾ ਤੇਰੇ ਨਾਲ ਕੰਮ ਪੈ ਗਿਆ? ਜਮਾਂ ਹੀ ਸ਼ਰਮ ਲਾਹ ਛੱਡੀਆਂ ਨੇ ਚੌਣੇ ਨੇ, ਕੀ ਲੱਛਣ ਫੜੇ ਆ। ਬੁੜਬੁੜ ਕਰਦੀ ਉਹ ਅੰਦਰ ਨੂੰ ਚਲੀ ਗਈ। ਕਾਲੇ ਨੇ ਰੋਟੀ ਖਾਧੀ ਤੇ ਜੋ ਚਾਕਲੇਟ ਉਸ ਨੂੰ ਹਰਲੀਨ ਨੇ ਦਿੱਤੀ ਸੀ, ਸ਼ਨੀ ਮਨੀ ਨੂੰ ਦੇਣ ਲਈ ਉੱਥੇ ਮੰਜੇ 'ਤੇ ਹੀ ਛੱਡ ਕੇ ਚੁੱਪ ਕਰਕੇ ਘਰ ਨੂੰ ਵਾਪਸ ਆ ਗਿਆ। ਕਾਲਾ ਜਦ ਘਰ ਨੂੰ ਆ ਰਿਹਾ ਸੀ ਤਾਂ ਉਸ ਦਾ ਫੋਨ ਰਿੰਗ ਕਰਨ ਲੱਗਾ। ਉਸਨੇ ਫੋਨ ਚੁੱਕ ਕੇ ਕੰਨ ਨੂੰ ਲਾਇਆ ਤਾਂ ਉਸ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਹਰਲੀਨ ਨੇ ਸਵਾਲਾਂ ਦੀ ਝੜੀ ਲਗਾ ਦਿੱਤੀ। ਕਿੱਥੇ ਹੋ? ਫੋਨ ਕਿਉਂ ਨਹੀਂ ਕੀਤਾ ਘਰ ਜਾ ਕੇ? ਮੈਨੂੰ ਪਤਾ ਕਿੰਨੀ ਫਿਕਰ ਹੋ ਰਹੀ ਸੀ ਤੁਹਾਡੀ। ਬੋਲੋ ਵੀ ਹੁਣ ਕੁਝ। ਕਾਲਾ ਢਿੱਲੀ ਜਿਹੀ ਆਵਾਜ਼ ਵਿੱਚ, ਹਾਂਜੀ ਪਹੁੰਚ ਗਿਆ ਸੀ। ਹਰਲੀਨ, ਕੀ ਹੋਇਆ? ਇੱਦਾਂ ਢਿੱਲੀ ਜਿਹੀ ਆਵਾਜ਼ ਕਿਉਂ ਬੋਲ ਰਹੇ ਹੋ? ਕਿਸੇ ਨੇ ਕੁਝ ਕਿਹਾ? ਕਾਲਾ, ਨਹੀਂ ਬਸ ਉਹ ਭਾਬੀ ਨੇ। ਹਰਲੀਨ, ਕੀ ਕਿਹਾ ਭਾਬੀ ਨੇ? ਮੈਨੂੰ ਸਾਫ਼-ਸਾਫ਼ ਤੇ ਪੂਰੀ ਗੱਲ ਦੱਸੋ। ਕਾਲੇ ਨੇ ਸਾਰੀ ਗੱਲ ਹਰਲੀਨ ਨੂੰ ਦੱਸੀ ਤੇ ਫਿਰ ਹਰਲੀਨ ਕਹਿਣ ਲੱਗੀ, ਜੇ ਅਸੀਂ ਵਿਆਹ ਤੋਂ ਪਹਿਲਾਂ ਇੱਕ ਵਾਰੀ ਇੱਕ ਦੂਜੇ ਨੂੰ ਮਿਲ ਲਏ ਤਾਂ ਇੰਨੀ ਕਿਹੜੀ ਆਫਤ ਆ ਗਈ? ਜਿਨ੍ਹਾਂ ਨੇ ਆਪਣੀ ਪੂਰੀ ਲਾਈਫ ਇੱਕ ਦੂਜੇ ਨਾਲ ਬਿਤਾਉਣੀ ਆ, ਉਹਨਾਂ ਨੂੰ ਇੰਨਾ ਤਾਂ ਹੱਕ ਹੈ ਕਿ ਉਹ ਆਪਣੇ ਜੀਵਨ ਸਾਥੀ ਬਾਰੇ ਚੰਗੀ ਤਰ੍ਹਾਂ ਜਾਣ ਪਾਉਣ। ਇੰਨੀ ਕੁ ਗੱਲ ਤਾਂ ਉਹਨਾਂ ਨੂੰ ਸਮਝਣੀ ਚਾਹੀਦੀ ਹੈ ਨਾ ਬੁੱਗੇ। ਉਹ ਪਤਾ ਨਹੀਂ ਹਾਲੇ ਤੱਕ ਕਿਹੜੇ ਜ਼ਮਾਨੇ 'ਚ ਜੀ ਰਹੇ ਆ। ਤੁਸੀਂ ਕੁਝ ਸਮਝਾਓ ਉਹਨਾਂ ਨੂੰ। ਕਾਲਾ, ਜੇ ਮੈਂ ਮਾੜੀ ਜਿਹੀ ਵੀ ਇਹ ਗੱਲ ਉਹਨਾਂ ਨੂੰ ਵੀ ਕਹਿ ਦਿੰਦਾ ਤਾਂ ਗੱਲ ਪਤਾ ਕਿੰਨੀ ਵੱਧ ਜਾਣੀ ਸੀ। ਹਰਲੀਨ, ਅੱਛਾ ਠੀਕ ਆ, ਹੁਣ ਤੁਸੀਂ ਆਪਣਾ ਮੂਡ ਨਾ ਖਰਾਬ ਕਰੋ ਐਵੇਂ ਸੋਚ ਕੇ, ਉਹਨਾਂ ਦੀ ਆਦਤ ਆ। ਕਾਲਾ, ਹਾਂਜੀ। ਹਰਲੀਨ, ਰੋਟੀ ਖਾਧੀ ਜਾਂ ਉਵੇਂ ਹੀ ਬੈਠੇ ਹੋ? ਕਾਲਾ, ਨਹੀਂ ਜੀ, ਖਾ ਲਈ ਆ ਮੈਂ ਰੋਟੀ, ਤੇ ਤੁਸੀਂ ਦੱਸੋ ਖਾਧੀ? ਹਰਲੀਨ, ਹਲੇ ਕਿੱਥੇ ਜੀ, ਦਾਲ ਧਰੀ ਹੀ ਸੀ ਗੈਸ ਕਿ ਤੁਹਾਡਾ ਖਿਆਲ ਆ ਗਿਆ ਤੇ ਫਿਰ ਮੈਂ ਉਦੋਂ ਹੀ ਤੁਹਾਨੂੰ ਫੋਨ ਲਾ ਲਿਆ। ਕਾਲਾ, ਓਏ ਹੋਏ, ਇੰਨੀ ਫਿਕਰ ਆ ਜੀ ਸਾਡੀ। ਹਰਲੀਨ, ਤੇ ਹੋਰ ਤੁਹਾਡੇ ਵਾਂਗੂ ਥੋੜ੍ਹਾ, ਘਰ ਜਾ ਕੇ ਮੇਰਾ ਤਾਂ ਤੁਸੀਂ ਚੇਤਾ ਹੀ ਭੁਲਾ ਦਿੱਤਾ। ਕਾਲਾ, ਨਹੀਂ ਜੀ ਇਹ ਗੱਲ ਨਹੀਂ, ਰਸਤੇ 'ਚ ਯਾਦ ਸੀ ਮੈਨੂੰ, ਜਦ ਘਰ ਆਇਆ ਤਾਂ ਕੰਮਾਂ 'ਚ ਹੀ ਇੰਨਾ ਉਲਝ ਗਿਆ ਤੇ ਤੁਹਾਨੂੰ ਦੱਸਣ ਦਾ ਦਿਮਾਗ 'ਚੋਂ ਹੀ ਨਿਕਲ ਗਿਆ। ਕੀ ਬਣਾ ਰਹੇ ਹੋ ਇਹ ਤਾਂ ਦੱਸੋ ਫਿਰ? ਹਰਲੀਨ, ਤੁਹਾਡੀ ਫੇਵਰੇਟ ਮਾਹਾਂ ਦੀ ਦਾਲ। ਕਾਲਾ, ਤੁਹਾਨੂੰ ਕਿਸ ਨੇ ਦੱਸਿਆ ਮੇਰੀ ਫੇਵਰੇਟ ਆ? ਹਰਲੀਨ, ਕਿਰਨ ਭਾਬੀ ਨੇ। ਕਾਲਾ, ਅੱਛਾ ਜੀ, ਹੋਰ ਕੀ ਕੀ ਦੱਸਿਆ ਉਹਨਾਂ ਨੇ ਮੇਰੇ ਬਾਰੇ? ਹਰਲੀਨ, ਬਹੁਤ ਕੁਝ।
ਅੱਛਾ ਫਿਰ ਮੈਂ ਹੁਣ ਬਾਅਦ 'ਚ ਗੱਲ ਕਰਦੀ ਹਾਂ ਜੀ, ਅਤੇ ਨਾਲੇ ਇੱਕ ਗੁੱਡ ਨਿਊਜ਼ ਵੀ ਦੇਣੀ ਆ ਤੁਹਾਨੂੰ। ਪਹਿਲਾਂ ਮੈਂ ਰੋਟੀ ਪਾਣੀ ਦਾ ਕਰ ਲਾਂ। ਓਕੇ ਜੀ, ਬਾਏ। ਕਾਲਾ, ਬਾਈ ਜੀ ਮੈਂ ਇੰਤਜ਼ਾਰ ਕਰਾਂਗਾ, ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਕੁਝ ਦੇਰ ਉਸਨੂੰ ਕਿਰਨ ਭਾਬੀ ਦਾ ਫੋਨ ਆ ਗਿਆ। ਕਾਲਾ ਫੋਨ ਚੁੱਕਦੇ ਹੋਏ, ਹਾਂਜੀ ਭਾਬੀ ਜੀ, ਪੈਰੀਂ ਪੈਨਾ। ਭਾਬੀ, ਜਿਉਂਦੇ ਰਹੋ, ਹੋਰ ਬਈ ਕੀ ਹਾਲ ਚਾਲ ਨੇ? ਕਾਲਾ, ਹਾਂਜੀ ਭਾਬੀ ਸਭ ਵਧੀਆ, ਠੀਕ ਠਾਕ ਆ, ਤੁਸੀਂ ਸੁਣਾਓ ਕਿਵੇਂ ਹੋ ਅਤੇ ਭਾਜੀ ਕਿਵੇਂ ਨੇ? ਭਾਬੀ, ਹੋਰ ਫਿਰ ਕਿਵੇਂ ਰਹੀ ਦੀਵਾਲੀ ਹਰਲੀਨ ਨਾਲ? ਕਾਲਾ, ਹਾਂਜੀ ਬਹੁਤ ਵਧੀਆ ਜੀ, ਪਰ ਭਾਬੀ ਤੁਹਾਨੂੰ ਕਿਸ ਨੇ ਦੱਸਿਆ ਕਿ ਉਹ ਪਿੰਡ ਆਈ ਸੀ ਦੀਵਾਲੀ ਮਨਾਉਣ ਲਈ? ਭਾਬੀ, ਹਰਲੀਨ ਨੇ, ਹੋਰ ਕਿਸ ਨੇ? ਸ਼ਾਮੀ ਜਿਹੇ ਮੈਨੂੰ ਉਸਦਾ ਫੋਨ ਆਇਆ ਸੀ। ਕਾਲਾ, ਚਲੋ ਸਹੀ ਆ ਜੀ, ਹੋਰ ਕੀ ਕੀ ਦੱਸਿਆ ਉਸਨੇ ਫਿਰ? ਭਾਬੀ, ਆਹੀ ਬਸ, ਅਸੀਂ ਅੱਜ ਸਾਰਾ ਦਿਨ ਇਕੱਠਿਆਂ ਬਿਤਾਇਆ, ਫਿਲਮ ਦੇਖੀ ਅਤੇ ਮੇਰਾ ਜਨਮ ਦਿਨ ਮਨਾਇਆ। ਕਾਲਾ, ਹਾਂਜੀ ਭਾਬੀ ਮੈਂ ਇੱਕ ਗੱਲ ਸੋਚਦਾ ਸੀ ਕਈ ਦਿਨਾਂ ਤੋਂ, ਮੈਨੂੰ ਸਮਝ ਨਹੀਂ ਆਉਂਦੀ ਤੁਹਾਨੂੰ ਕਿੱਦਾਂ ਕਹਾਂ ਜਾਂ ਪੁੱਛਾਂ। ਭਾਬੀ, ਲੈ ਦੱਸ, ਹੁਣ ਤੈਨੂੰ ਮੇਰੇ ਨਾਲ ਵੀ ਗੱਲ ਕਰਨ ਲੱਗੇ ਸੋਚਣ ਦੀ ਲੋੜ ਪੈਣ ਲੱਗੀ, ਗੱਲ ਦੱਸ ਕੀ ਆ? ਕਾਲਾ, ਭਾਬੀ ਸਾਡਾ ਭਲਾ ਵਿਆਹ ਕਦ ਕੁ ਆ? ਭਾਬੀ ਹੱਸਦੇ ਹੋਏ ਗੁਰਨਾਮ ਨੂੰ, ਆ ਸੁਣਦੇ ਹੋ ਜੀ ਕੀ ਕਹਿ ਰਿਹਾ ਤੁਹਾਡਾ ਭਰਾ? ਕਾਲਾ, ਨਹੀਂ ਨਹੀਂ ਭਾਬੀ, ਵੀਰੇ ਨੂੰ ਨਾ ਕੁਛ ਵੀ ਦੱਸਣਾ, ਮੈਂ ਤਾਂ ਉੱਦਾਂ ਹੀ ਪੁੱਛਿਆ ਸੀ। ਗੁਰਨਾਮ, ਕੀ ਕਹਿੰਦਾ ਹੈ ਹੁਣ ਇਹ? ਕਿਰਨ, ਪੁੱਛ ਰਿਹਾ ਭਾਬੀ ਮੇਰਾ ਵਿਆਹ ਕਦ ਹੋਣਾ? ਗੁਰਨਾਮ, ਅੱਛਾ ਲਿਆ ਤਾਂ ਫੜਾਈ ਮੈਨੂੰ ਭਲਾ ਫੋਨ। ਕਿਰਨ ਤੋਂ ਫੋਨ ਫੜ ਕੇ, ਹਾਂ ਵੀ ਮਿਸਟਰ ਕੁਲਵੀਰ ਸਿੰਘ, ਕੀ ਗੱਲ ਹੋ ਗਈ? ਕਾਲਾ, ਕੁਝ ਨਹੀਂ ਵੀਰ ਜੀ। ਗੁਰਨਾਮ, ਪਰ ਮੈਂ ਸੁਣਿਆ ਮੁੰਡਾ ਵਿਆਹ ਦੇ ਸੁਪਨੇ ਦੇਖ ਰਿਹਾ ਆ। ਕਾਲਾ, ਨਹੀਂ ਵੀਰੇ, ਭਾਬੀ ਤਾਂ ਮਜ਼ਾਕ ਕਰ ਰਹੀ ਆ। ਗੁਰਨਾਮ, ਉਹ ਚੱਲ ਕੋਈ ਨਹੀਂ, ਜੇ ਉਹ ਮਜ਼ਾਕ ਕਰਦੀ ਆ ਆਪਾਂ ਇਸ ਨੂੰ ਸੱਚ ਕਰ ਦਿੰਦੇ ਆ। ਕਾਲਾ, ਉਹ ਕਿਵੇਂ ਵੀਰੇ? ਗੁਰਨਾਮ, ਕਿਉਂ ਕਿਰਨ ਨੇ ਤੈਨੂੰ ਕੁਝ ਦੱਸਿਆ ਨਹੀਂ? ਕਾਲਾ, ਕੀ ਨਹੀਂ ਦੱਸਿਆ ਵੀਰੇ? ਗੁਰਨਾਮ, ਲੈ ਤੂੰ ਆਪੇ ਪੁੱਛ ਲਾ, ਫੋਨ ਕਿਰਨ ਨੂੰ ਫੜਾਉਂਦੇ ਹੋਏ। ਕਾਲਾ, ਭਾਬੀ ਕੀ ਨਹੀਂ ਦੱਸਿਆ ਤੁਸੀਂ ਮੈਨੂੰ? ਭਾਬੀ, ਦਿਉਰਾ ਤੂੰ ਪੁੱਛਦਾ ਸੀ ਨਾ ਤੇਰਾ ਵਿਆਹ ਕਦ ਹੋਣਾ ਆ, ਬਹੁਤ ਜਲਦ ਹੀ ਹੋਣ ਜਾ ਰਿਹਾ ਆ। ਚੜ੍ਹਦੇ ਮਹੀਨੇ ਦੇ ਪਹਿਲੇ ਹਫ਼ਤੇ ਦਾ ਅਸੀਂ ਤੇਰਾ ਤੇ ਹਰਲੀਨ ਦਾ ਵਿਆਹ ਪੱਕਾ ਕਰ ਆਏ ਹਾਂ। ਕਾਲਾ, ਸੱਚੀ ਭਾਬੀ, ਮਜ਼ਾਕ ਤਾਂ ਨਹੀਂ ਕਰ ਰਹੇ? ਭਾਬੀ, ਲੈ ਦੱਸ ਤਾਂ ਭਲਾ ਮੈਂ ਕਿਉਂ ਮਜ਼ਾਕ ਕਰੂੰ, ਮੇਰੇ ਲਾਡਲੇ ਦਿਓਰ ਨੂੰ, ਸੁੱਖ ਨਾਲ ਕੱਲਾ ਕੱਲਾ ਤਾਂ ਦਿਓਰ ਆ ਮੇਰਾ। ਕਾਲਾ, ਫੇਰ ਤਾਂ ਹੀ ਇਸ ਲਾਡਲੇ ਦਿਓਰ ਦੀ ਹਾਲਤ 'ਤੇ ਮਜ਼ੇ ਲੈ ਰਹੇ ਹਾਂ ਤੁਸੀਂ ਵੀਰੇ ਨੂੰ ਫੋਨ ਫੜਾ ਕੇ। ਭਾਬੀ, ਲੈ ਇੰਨਾ ਕੁ ਤਾਂ ਬਣਦਾ ਹੀ ਸੀ। ਚਲ ਹੁਣ ਤੂੰ ਸੋ ਜਾ ਆਰਾਮ ਨਾਲ, ਅਸੀਂ ਵੀ ਆ ਰਹੇ ਹਾਂ ਕੁਝ ਦਿਨਾਂ ਤੱਕ ਪਿੰਡ ਨੂੰ, ਬਹੁਤ ਕੰਮ ਪਏ ਨੇ ਹਲੇ ਕਰਨ ਵਾਲੇ ਆ ਕੇ। ਫਿਰ ਉਸਨੇ ਮੰਜੇ 'ਤੇ ਬਿਸਤਰਾ ਵਿਛਾਇਆ ਤੇ ਫਿਰ ਲੇਟ ਗਿਆ।
ਅੱਜ ਦੇ ਹਰਲੀਨ ਨਾਲ ਗੁਜ਼ਰੇ ਦਿਨ ਦੇ ਬਾਰੇ ਅਤੇ ਆਪਣੇ ਵਿਆਹ ਬਾਰੇ ਸੋਚਦੇ ਸੋਚਦੇ ਹੀ ਉਸਦੀ ਕਦ ਅੱਖ ਲੱਗ ਗਈ, ਉਸਨੂੰ ਪਤਾ ਹੀ ਨਾ ਲੱਗਾ। ਉਧਰ ਰੋਟੀ ਪਾਣੀ ਖਾ ਕੇ ਜਦ ਹਰਲੀਨ ਕਿਚਨ ਦੇ ਕੰਮਾਂ ਤੋਂ ਵਿਹਲੀ ਹੋਈ ਤਾਂ ਉਸਨੇ ਜਲਦੀ ਨਾਲ ਕਾਲੇ ਨੂੰ ਫੋਨ ਕੀਤਾ, ਪਰ ਉਹ ਤਾਂ ਘੋਕ ਨੀਂਦ ਸੁੱਤਾ ਪਿਆ ਸੀ ਤੇ ਉਸਦਾ ਫੋਨ ਬੈਟਰੀ ਲੋ ਹੋਣ ਕਾਰਨ ਬੰਦ ਹੋ ਗਿਆ ਸੀ। ਹਰਲੀਨ ਨੇ ਉਸਨੂੰ ਫੋਨ ਕੀਤਾ ਤਾਂ ਫੋਨ ਸਵਿਚ ਆਫ ਆ ਰਿਹਾ ਸੀ। ਜਦ ਉਸਨੇ ਦੂਜੀ ਵਾਰੀ ਫਿਰ ਫੋਨ ਕੀਤਾ ਤਾਂ ਉਸਦਾ ਫੋਨ ਨਾ ਲੱਗਿਆ ਤਾਂ ਹਰਲੀਨ ਉਦਾਸ ਜਿਹੇ ਮਨ ਨਾਲ ਫੋਨ ਕੱਟ ਕੇ ਪਰੇ ਰੱਖ ਦਿੱਤਾ ਤੇ ਮਨ ਹੀ ਮਨ ਸੋਚਣ ਲੱਗੀ, ਪਾਗਲ ਜਿਹਾ ਨਾ ਹੋਵੇ ਕਿਸੇ ਥਾਂ ਦਾ, ਕਿੱਦਾਂ ਦਾ ਆ। ਮੈਂ ਕਿਹਾ ਸੀ ਮੇਰਾ ਇੰਤਜ਼ਾਰ ਕਰੀਂ। ਮੈਂ ਕਿੰਨੇ ਚਾਅ ਨਾਲ ਉਸਨੂੰ ਆਪਣਾ ਵਿਆਹ ਪੱਕਾ ਹੋਣ ਦੀ ਖੁਸ਼ਖਬਰੀ ਦੇਣੀ ਸੀ, ਪਰ ਉਹ ਤਾਂ ਫੋਨ ਹੀ ਬੰਦ ਕਰੀ ਬੈਠਾ ਆ। ਸ਼ਾਇਦ ਹੁਣ ਤੱਕ ਸੌ ਗਿਆ ਹੋਊ। ਇਸੇ ਉਧੇੜ ਬੁਣ 'ਚ ਲੱਗੀ ਹੋਈ ਉਹ ਜਾ ਕੇ ਆਪਣੇ ਕਮਰੇ 'ਚ ਬੈੱਡ 'ਤੇ ਪੈ ਗਈ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਨੀਂਦ ਉਸ ਦੀਆਂ ਅੱਖਾਂ ਤੋਂ ਕੋਹਾਂ ਦੂਰ ਸੀ। ਸਵੇਰੇ ਜਦ ਕਾਲਾ ਉੱਠਿਆ ਤਾਂ ਅੱਜ ਉਸ ਦੇ ਚਿਹਰੇ 'ਤੇ ਖੁਸ਼ੀ ਪੈਲਾਂ ਪਾ ਰਹੀ ਸੀ। ਉਹ ਉੱਠ ਕੇ ਨਹਾ ਧੋ ਕੇ ਪਹਿਲਾਂ ਗੁਰੂ ਘਰ ਗਿਆ ਤੇ ਬਾਬਾ ਜੀ ਦਾ ਸ਼ੁਕਰਾਨਾ ਕੀਤਾ, ਫਿਰ ਅਰਦਾਸ ਕੀਤੀ ਤੇ ਫਿਰ ਸੇਵਾ ਕਰਨ ਲੱਗ ਪਿਆ। ਵਾਪਸ ਆ ਕੇ ਘਰ ਦੇ ਸਾਰੇ ਕੰਮ ਨਿਬੇੜੇ ਤੇ ਫਿਰ ਰੋਟੀ ਪਾਣੀ ਖਾਣ ਭਾਬੀ ਵੱਲ ਨੂੰ ਚੱਲ ਪਿਆ। ਜਦੋਂ ਉਹ ਘਰ ਅੰਦਰ ਆਇਆ ਤਾਂ ਹਰਨਾਮ ਨੇ ਰੋਟੀ ਖਾਂਦਿਆਂ ਉਸ ਨੂੰ ਆਵਾਜ਼ ਮਾਰ ਕੇ ਕੋਲ ਬੁਲਾਇਆ ਤੇ ਬੈਠਣ ਲਈ ਕਿਹਾ। ਚਰਨੋਂ ਨੂੰ ਅੰਦਰੋਂ ਆਵਾਜ਼ ਮਾਰ ਕੇ ਬੁਲਾਇਆ ਤੇ ਦੱਸਣ ਲੱਗਾ ਉਸ ਨੂੰ, ਹੁਣੇ ਗੁਰਨਾਮ ਦਾ ਫੋਨ ਆਇਆ ਸੀ, ਉਹਨਾਂ ਨੇ ਵਿਆਹ ਧਰਤਾ ਆ ਕਾਲੇ ਦਾ, ਚੜ੍ਹਦੇ ਮਹੀਨੇ ਦੀ 4 ਤਰੀਕ ਦਾ। ਹਰਨਾਮ ਉਂਗਲਾਂ 'ਤੇ ਦਿਨ ਗਿਣਦੇ ਹੋਏ, ਉਹ ਯਾਰ ਵਿਆਹ ਤਾਂ ਆਇਆ ਖੜ੍ਹਾ ਆ ਸਿਰ 'ਤੇ, ਹਾਲੇ ਤਾਂ ਆਪਾਂ ਕੋਈ ਤਿਆਰੀ ਵੀ ਨਹੀਂ ਕੀਤੀ। ਤੇ ਚਰਨੋਂ ਖੁਸ਼ ਹੈ ਨਾ ਤੂੰ ਵਿਆਹ ਵਾਲੀ ਜੋੜੀ ਤੋਂ ਪਾਣੀ ਵਾਰਨੇ ਦਾ, ਤੇਰਾ ਚਾਅ ਜੋ ਪੂਰਾ ਹੋਣ ਜਾ ਰਿਹਾ ਆ। ਚਰਨੋਂ, ਨਾ ਰਿਸ਼ਤਾ ਤਾਂ ਜਿਵੇਂ ਬੜਾ ਮੈਨੂੰ ਪੁੱਛ ਕੇ ਕੀਤਾ ਆ, ਉਦੋਂ ਮੇਰੀ ਕਿਸੇ ਨੇ ਕੋਈ ਗੱਲ ਨਾ ਸੁਣੀ, ਮੈਂ ਨਹੀਂ ਕੋਈ ਪਾਣੀ ਪੂਣੀ ਵਾਰਨਾ ਜੋੜੀ ਤੋਂ। ਮੇਰੀ ਗੱਲ ਸੁਣ ਲਓ, ਜਿਸਨੇ ਕਰਵਾਇਆ ਨਾ ਰਿਸ਼ਤਾ ਉਸੇ ਨੂੰ ਕਹੋ ਹੁਣ। ਹਰਨਾਮ ਹਰਖਦਾ ਹੋਇਆ। ਚਰਨੋਂ ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲਾ, ਮੈਂ ਪਹਿਲਾਂ ਹੀ ਬਹੁਤ ਬਰਦਾਸ਼ਤ ਕਰ ਲਈਆਂ ਤੇਰੀਆਂ, ਪਰ ਹੁਣ ਮੇਰੇ ਭਰਾ ਦੇ ਵਿਆਹ 'ਚ ਜੇ ਤੂੰ ਕੋਈ ਵੀ ਅਜਿਹੀ ਉੱਚੀ ਨੀਵੀਂ ਗੱਲ ਕੀਤੀ ਨਾ ਤਾਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ। ਤੇ ਰਹੀ ਗੱਲ ਪਾਣੀ ਵਾਰਨੇ ਦੀ, ਉਹ ਰਸਮ ਉਹ ਤੂੰ ਹੀ ਕਰਨੀ ਏ। ਨਾ ਲੋਕ ਕੀ ਕਹਿਣਗੇ, ਘਰ 'ਚ ਵੱਡੀ ਨੂੰਹ ਦੇ ਹੁੰਦਿਆਂ ਛੋਟੀ ਰਸਮਾਂ ਕਰ ਰਹੀ ਆ, ਕਿਉਂ? ਜੇ ਤੂੰ ਸੋਚਿਆ ਹੀ ਆ ਕਿ ਮੈਂ ਤਮਾਸ਼ਾ ਕਰਨਾ ਹੀ ਆ ਤਾਂ ਵਿਆਹ ਪਿੱਛੋਂ ਕਰ ਲਈਂ ਜੋ ਕਰਨਾ ਤੈਂ। ਚੰਗਾ ਹੁਣ ਮੈਂ ਵੀ ਹਲਵਾਈ ਤੇ ਟੈਂਟ ਵਾਲਿਆਂ ਦਾ ਪਹਿਲਾਂ ਜਾ ਕੇ ਪਤਾ ਕਰ ਆਵਾਂ। ਇੰਨਾ ਆਖ ਹਰਨਾਮ ਬਾਹਰ ਵੱਲ ਨੂੰ ਤੁਰ ਪਿਆ। ਕੁਝ ਦੇਰ ਬਾਅਦ ਰੋਟੀ ਖਾ ਕੇ ਕਾਲਾ ਵੀ ਉੱਠ ਕੇ ਖੇਤ ਨੂੰ ਚੱਲ ਪਿਆ। ਜਦ ਉਸਨੇ ਕੁੜਤੇ ਦੀ ਜੇਬ 'ਚ ਹੱਥ ਪਾਇਆ ਤਾਂ ਕੁਝ ਕੱਢਣ ਦੀ ਤਾਂ ਫੋਨ ਵੀ ਉਸਦੇ ਹੱਥ 'ਚ ਆ ਗਿਆ। ਜਦ ਉਸਨੇ ਫੋਨ ਦੇਖਿਆ ਕਿ ਫੋਨ ਤਾਂ ਬੰਦ ਹੈ, ਤਾਂ ਉਸਨੂੰ ਹਰਲੀਨ ਦੀ ਰਾਤ ਵਾਲੀ ਗੱਲ ਅਚਾਨਕ ਯਾਦ ਆਈ ਤੇ ਉਹ ਉਸੇ ਪੈਰੀਂ ਘਰ ਨੂੰ ਭੱਜਾ ਚਾਰਜਰ ਲੈਣ ਤੇ ਜਾ ਕੇ ਪਹਿਲਾਂ ਮੋਟਰ ਤੇ ਫੋਨ ਚਾਰਜ ਲਗਾਇਆ ਤੇ ਉਸਦੇ ਸਰ੍ਹਾਣੇ ਬੈਠ ਗਿਆ ਕਿ ਕਦ ਇਹ ਚਾਰਜ ਹੋਵੇ ਤੇ ਮੈਂ ਇਸ ਨੂੰ ਚਾਲੂ ਕਰਾਂ। 10-15 ਮਿੰਟ ਬਾਅਦ ਜਦ ਉਸਨੇ ਫੋਨ ਚਾਲੂ ਕੀਤਾ ਤਾਂ ਹਰਲੀਨ ਦੀਆਂ ਕਿੰਨੀਆਂ ਹੀ ਮਿਸ ਕਾਲ ਤੇ ਮੈਸੇਜ ਦੀ ਨੋਟੀਫਿਕੇਸ਼ਨ ਆਈ। ਕਾਲੇ ਨੇ ਫੋਨ ਜਲਦੀ ਨਾਲ ਚਾਰਜ ਤੋਂ ਲਾਹਿਆ ਤੇ ਹਰਲੀਨ ਨੂੰ ਫੋਨ ਮਿਲਾਇਆ। ਰਿੰਗ ਜਾਂਦੀ ਰਹੀ, ਪਰ ਹਰਲੀਨ ਨੇ ਫੋਨ ਨਾ ਚੁੱਕਿਆ। ਕਾਲੇ ਨੇ ਫੋਨ ਕੱਟ ਕੇ ਫਿਰ ਦੂਜੀ ਵਾਰ ਲਗਾਇਆ ਤਾਂ ਹਰਲੀਨ ਨੇ ਫੋਨ ਚੁੱਕਿਆ, ਪਰ ਅੱਗਿਓਂ ਕੋਈ ਜਵਾਬ ਨਾ ਦਿੱਤਾ। ਕਾਲਾ ਹੈਲੋ ਹੈਲੋ ਕਰੀ ਜਾਵੇ। ਫਿਰ ਜਦ ਕੋਈ ਨਾ ਬੋਲਿਆ ਤਾਂ ਉਹ ਫੋਨ ਰੱਖਣ ਹੀ ਲੱਗਾ ਸੀ ਤਾਂ ਹਰਲੀਨ ਬੋਲੀ, ਹਾਂਜੀ ਕਿਵੇਂ ਹੋ? ਕਾਲਾ, ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ ਬੜੇ ਢਿੱਲੇ ਜਿਹੇ ਬੋਲ ਰਹੇ ਹੋ, ਸਿਹਤ ਤਾਂ ਠੀਕ ਹੈ ਨਾ? ਹਰਲੀਨ ਗੁੱਸੇ ਨਾਲ, ਨਾ ਤੁਸੀਂ ਕੀ ਲੈਣਾ ਦੇਣਾ ਮੇਰੀ ਸਿਹਤ ਤੋਂ, ਤੁਹਾਨੂੰ ਤਾਂ ਮੇਰੀ ਕੋਈ ਫਿਕਰ ਹੀ ਨਹੀਂ ਹੈ ਨਾ। ਕਾਲਾ, ਲੈ ਯਾਰ ਇੱਦਾਂ ਕਿਉਂ ਕਹਿ ਰਹੇ ਹੋ, ਤੁਹਾਡੀ ਨਹੀਂ ਫਿਕਰ ਹੋਊ ਮੈਨੂੰ ਤਾਂ ਫਿਰ ਹੋਰ ਕਿਸ ਦੀ? ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।